ਲੈ ਵੀ ਵਧਾਈਆਂ, ਮੰਮੀ ਵੱਲ ਬਣ ਗਿਆ, ਮੰਮੀ ਦਾ ਬਣ ਗਿਆ ਨਵਾਂ ਸੂਟ। ਕਹਿੰਦੀ ਫਸਟ ਕਲਾਸ। ਮੰਮੀ ਨੂੰ ਪਸੰਦ ਨਹੀਂ ਆਉਣ ਡਿਆ। ਮੰਮੀ ਕਹਿੰਦੀ ਇੱਕ ਤਰੀਜ ਨੀਵੀਂ ਆ ਤੇ ਇੱਕ ਉੱਚੀ ਤਰੀਜ ਆ। ਸਹੀ ਆ, ਫਸਟ ਕਲਾਸ ਆ, ਠੀਕ ਆ। ਲੈ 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 ਲੈ, ਸਹੀ ਤੇ ਹੈਗਾ। ਹਰਗੁਣ ਨੂੰ ਸਵਾਤਾ ਤੇ ਹੁਣ ਚੱਲੇ ਥੋੜਾ ਬਾਜ਼ਾਰ, ਕੰਮ ਆ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਚੱਕਦੇ ਹਾਂ ਗੱਡੀ ਤੇ ਚੱਲਦੇ ਨੇ ਕਿਉਂਕਿ ਬਾਰਿਸ਼ ਪੈਣ ਡਈ ਆ। ਹੁਣ ਵੈਸੇ ਰੁਕ ਗਈ ਕੋਈ ਪਤਾ ਨਹੀਂ ਕਿਹੜੇ ਵੇਲੇ ਪੈਣ ਲੱਗ ਪਏ। ਰਾਤ ਬਹੁਤ ਜ਼ਿਆਦਾ ਮੀਂਹ ਪਿਆ, ਬਹੁਤ ਜ਼ਿਆਦਾ ਅੱਤ ਹੋਈ ਪਈ ਪੂਰੀ ਮੀਂਹ ਵਾਲੀ ਤੇ। ਮੰਮੀ ਨੂੰ ਮਾੜਾ ਜਿਹਾ ਆਵਾਜ਼ ਦੇ ਦੇ। ਹੁਣ ਗੱਡੀ ਦੇ ਕੋਟਿੰਗ ਕਰਾਈ, ਕੋਈ ਫਾਇਦਾ ਨਹੀਂ, ਐਵੇਂ ਗੱਲਾਂ ਹੀ ਯਾਰ, ਘੱਟਾ ਘੁੱਟਾ ਸਭ ਪੈ ਜਾਂਦਾ ਵਾ ਐਵੇਂ ਹੀ। ਬਸ ਪਾਗਲ ਬਣਾਉਣ ਵਾਲੀਆਂ ਗੱਲਾਂ ਹੀ ਹੈਗੇ, ਬਣਾਈ ਜਾਂਦੇ ਆ ਬਸ, ਕੋਈ ਫਰਕ ਨਹੀਂ ਪਿਆ ਪੁਆ ਵੀ। ਉਦੋਂ ਪਿਆ ਐਵੇਂ ਆਖੀਏ ਥੋੜਾ ਟਾਈਮ। ਇਹ ਆ ਵੀ ਗੱਡੀ ਥੋੜੀ ਜਿਹੀ ਮਤਲਬ ਸਾਫ਼ ਹੋ ਜਾਂਦੀ ਥੋੜੀ ਜਿਹੀ, ਜਿੱਦਾਂ ਮਤਲਬ ਹੱਥ ਫੇਰੀ ਨਾ ਗੱਡੀ ਤੇ ਥੋੜੀ ਸਾਫ਼ ਲੱਗਦੀ ਹੈ ਬਸ। ਆਹ ਚਲੋ ਪਾਣੀ ਦੇ ਨਾਲ ਵੀ ਕਿੱਥੇ ਫਸਿਆ ਪਿਆ ਇਹ। ਚੱਲ ਵੀ ਵਾਈਪਰ ਸਿਆਂ ਪਾਣੀ ਚੁੱਕਦੇ। ਵਾਈਪਰ ਥੱਲੇ ਲੱਗਦਾ ਕੁਛ ਆਇਆ ਵਾ, ਲੀਕ ਪਾਉਣ ਦਿਆ।
ਏਸੀ ਘਟਾ ਲਓ।
ਬੜਾ ਟਾਈਮ ਲਾਇਆ ਈ। ਮੰਮੀ ਨਹੀਂ ਆਈ ਹਲੇ ਥੱਲੇ ਕੋਠੇ ਤੋਂ। ਹਸਪੀਟਲ ਆਏ ਆ। ਇੱਥੇ ਨਾ ਇੱਕ ਰਿਪੋਰਟ ਸੰਦੀਪ ਦੀ ਰਹਿ ਗਈ ਸੀਗੀ, ਉਹ ਮੈਂ ਕਿਹਾ ਲੈ ਚੱਲੀਏ। ਚਲੋ ਜਾਓ। ਡਾਕਟਰ ਸਾਹਿਬ ਮਿਲੇ ਨਹੀਂ, ਡਾਕਟਰ ਸਾਹਿਬ ਇੱਥੇ ਹੈ ਨਹੀਂ ਆ, ਰਿਪੋਰਟ ਉਹਨਾਂ ਨੇ ਸਾਨੂੰ ਦੇ ਦਿੱਤੀ ਆ ਵੀ। ਤੇ ਹੁਣ ਫਿਰ ਚੱਲਦੇ ਆ ਘਰੇ, ਕੀ ਕਰਨਾ ਫਿਰ ਹੁਣ। ਲੈ ਵੀ ਪਾਰਸਲ ਆ ਗਿਆ ਵੇ ਗੱਡੀ ਦਾ, ਇਹ ਆਪਣਾ ਸਟੀਅਰਿੰਗ ਕਵਰ ਮੰਗਵਾਇਆ ਸੀਗਾ, ਦੇਖਦੇ ਹਾਂ ਕਿੱਦਾਂ ਦਾ ਨਿਕਲਿਆ। ਇਹਨਾਂ ਨੇ ਯਾਰ ਆਹ ਤਾਰ ਜੀ ਭੇਜ ਛੱਡੀ ਏ, ਇਹਨਾਂ ਕੋਲ ਭੁਲੇਖੇ ਨਾਲ ਗਲਤੀ ਨਾਲ ਆਹ ਆ ਗਈ ਤਾਰ ਜੀ, ਪਤਾ ਨਹੀਂ ਕੀ ਹੈ ਇਹ। ਉਹੀ ਮੈਨੂੰ ਲੱਗਦਾ ਟਾਵਰ ਜਿਹਾ ਨੀ ਜਿਹਦੇ ਤੇ ਆਉਂਦੇ ਹੁੰਦੇ ਗੱਡੀ ਤੇ, ਉਸ ਤਾਰ ਜੀ ਲੱਗਦੀ ਐਂਟੀਨਾ ਜਾਂ ਉਹ ਚੀਜ਼ ਆ ਲੱਗਦਾ। ਮੰਗਵਾਇਆ ਕੁਛ ਆ ਤੇ ਨਿਕਲ ਕੁਛ ਆਇਆ। Meesho App ਵਾਲਿਆਂ ਨੇ ਵੇਖ ਲਾ ਧੋਖਾ ਹੀ ਕੀਤਾ ਹੈ, ਕਮਾਲ ਹੋ ਗਈ ਆ। ਮੰਗਾਈ ਕੋਈ ਚੀਜ਼ ਆ, ਭੇਜੀ ਕੋਈ ਆ। ਉਹ ਕਰੇ ਡੈਡੀ ਕਿੱਥੋਂ ਆਏ? ਇੰਨੇ ਮੀਂਹ ਪੈਣ ਡਿਆ ਉੱਤੇ। ਡੈਡੀ ਜੀ ਚਿੱਕੜ ਬੜਾ ਹੈ, ਫਿਰ ਲ- ਲੋਕੀ ਨਾਰਾਜ਼ ਹੁੰਦੇ ਵੀ ਤੂੰ ਡੈਡੀ ਨਾਲ ਆਪਣੇ ਨਾਲ ਕਿੱਦਾਂ ਮਤਲਬ ਉਹਨਾਂ ਦੇ ਉੱਥੇ ਬਾਜੀ ਭਾਵੇਂ ਪੈ ਜੇ ਹੈਂ ਦੱਸ। ਬਾਰੀ ਉੱਤੇ ਮੀਂਹ ਮੀਂਹ ਪਿਆ ਵਾ, ਉਹਦੇ ਵੱਟਾਂ ਗਿੱਲੀਆਂ, ਪੈਰ ਰੱਖਦਾ ਮੁੜ ਕੇ ਐਂ ਤਿਲਕ ਜੇ ਬੰਦਾ, ਹੋਰ ਕੀ ਹੈ।
ਹਰ ਫਤਿਹ ਦਾ ਵਲੋਗ ਵੇਖਣ ਦੀ ਚੈਨਲ।
ਆ ਹੂੰ ਮੰਮੀ ਹੋ ਗਏ ਨੇ ਤਿਆਰ ਤੇ ਹੁਣ ਆਪਾਂ ਚੱਲੇ ਆ ਥੋੜਾ ਬਾਜ਼ਾਰ ਮੰਮੀ ਜੀ ਦੇ ਨਾਲ। ਮੰਮੀ ਜੀ ਦੇ ਨਾਲ ਥੋੜਾ ਚੱਲੇ ਆ ਬਾਜ਼ਾਰ। ਲੱਤਾਂ ਪੀੜ ਹੋਣ ਡੀਆਂ, ਚਲੋ ਚੱਲੀਏ।
ਬਹੁਤ ਜ਼ਿਆਦਾ।
ਆਂਦੀ ਪਾ ਦੋ ਉਹ ਲੈ ਆਈਏ ਸੰਡੂ ਮਾਰੇ ਚੁੱਕ ਕੇ ਪਰਾਂ। ਹੁਣ ਚੱਲੇ ਆਂ ਕਿਰਨ ਦੀਦੀ ਵਾਸਤੇ ਰੱਖੜੀ ਵਾਸਤੇ ਸੂਟ ਲੈਣ ਵਾਸਤੇ। ਬਹੁਤ ਵਧੀਆ ਫਸਟ ਕਲਾਸ। ਏਦਾਂ ਚੁੱਕ ਚੁੱਕ ਕੇ ਥੋੜੀ ਪਈ ਲਿਆ ਮੈਂ ਪਾਵਾਂ। ਲੈ ਆ ਆ ਪਾ ਕੇ ਦਵਾਂ, ਚੱਲ ਇਧਰ ਆ।
ਦਾਦੀ ਨੇ ਕਿੱਥੇ ਮਾਰਿਆ ਸੀ?
ਚੱਲ ਚੱਲ ਪਾਓ ਪੈਰ ਪਾਓ।
ਚੱਲ ਪਏ ਆ ਹੁਣ ਆਪਾਂ ਘਰੋਂ। ਅੱਜ ਸੰਡੇ ਹੈ ਨਾ, ਸੰਡੇ ਅੱਜ ਰਸ਼ ਹੈ ਨਹੀਂ ਮਾਸਾ ਜਿਹਾ। ਦੇਖੋ ਇੱਧਰ ਵੀ ਹੈ ਨਹੀਂ ਰਸ਼।
सूट बनाना है बताओ, ये चीज बनाना बिल्कुल एक न्यू आया है इस तरह में कोडिंग वर्क ओरिजिनल।
ਲੈ ਪਹੁੰਚ ਗਏ ਉੱਥੇ ਜਿੱਥੇ ਸੰਦੀਪ ਨੇ ਪਹਿਲਾਂ ਲਿਆ ਸੀ ਨਾ ਇੱਥੋਂ ਸੂਟ। ਹਾਂਜੀ, ਬਾਹਰ ਨਹੀਂ ਜਾਣਾ। ਹਾਂ,
ये चीज इसमें कलर भी मिल जाएंगे आपको, बहुत प्यारा डिजाइन है और
ਨਹੀਂ ਜਾਣਾ, ਬਾਹਰ ਨਹੀਂ ਜਾਣਾ,
ਬਾਹਰ ਨਾ ਜਾਈ।
जैसी मर्जी शादी फंक्शन में डाल सकते हो, कोई नहीं फेल।
ਨਹੀਂ ਜਾਣਾ।
इसमें भी चार कलर है,
ਆਹ ਸੋਹਣਾ ਨੀ।
ਆਏ ਉਦੋਂ ਵੇਖਿਆ ਸੀ।
प्यारा डिजाइन है, अच्छा
ਪਰ ਆਹ ਕਲਰ ਨਹੀਂ ਸੀ ਨਾ ਉਦੋਂ, ਬਲੈਕ ਸੀ।
मजेंटा, मोरपंखी, ब्लैक, चारों कलर सिलेक्टेड कलर है, जो सा मर्जी कर लो। ये है,
ਨਾ ਪਿੰਕ ਜਿਹਾ ਤਾਂ ਛੱਡ ਦੋ। ਹਾਂ, ਇੱਕ ਆ ਮੋਰ ਪੰਖੀਆਂ
ये है, इसमें भी आपको चार कलर मिल जाएंगे।
ਨਹੀਂ, ਇਹ ਨਹੀਂ।
ये देखो एक मस्टर्ड कलर है और एक ये है
ਹਾਂ,
पंखा ऑन करियो भाई, सात पंखा ऑन।
लेवेंडर पिंक कलर।
ਇਹ ਚ ਕਲਰ ਜਿਹੜੇ ਹੋਰ
ਆ ਲੱਥੂਗਾ ਤਾਂ ਨਹੀਂ ਆ ਜਿਹੜੇ ਉੱਤੋਂ?
ਨਹੀਂ, ਉਹਦੀ ਥ੍ਰੈਡ ਹੀ ਹੈ।
ਹਾਂ, ਥ੍ਰੈਡ ਹੋਇਆ। ਹਾਂ,
ਉਹ ਸੋਹਣਾ ਹੁੰਦਾ ਨਾ ਕਲਰ।
ਹਮ।
शादी फंक्शन में डाल लो इसको आप। ये चीज देखना जरा,
ਸਹੀ ਨਹੀਂ ਆ? ਸਹੀ ਹੈ ਹਨਾ, ਸਹੀ
बहुत प्यारी चीज है ये देखो।
ਉਦੋਂ ਆਹੀ ਹੁੰਦਾ ਨਾ ਇਹ।
ਲੱਗਾ।
बनने के बाद ग्रेस देखना आप इसकी,
ਹਾਂ।
ਆ ਵੀ ਸੋਹਣਾ ਹੈ।
प्यारी लुक आनी है,
ਚਲੋ ਇਹ ਕਰ ਦੋ ਫਿਰ।
सोनी चीज है देख,
ਸਹੀ ਹੈ,
है ना।
ਸਹੀ।
ਇਹ ਤੈਨੂੰ ਸਹੀ ਲੱਗੂ।
बाकी ग्रेस जो है ना सूट की बनने के बाद ही आनी है जब।
ਕੰਟਰਾਸਟ ਹੋਰ ਤਾਂ ਨਹੀਂ ਕੋਈ ਕਰਾਉਂਦੀ।
ये देख,
ਹੋਰ ਕੋਈ ਵਿਖਾਊ ਅੱਜ। ਗ੍ਰੇ।
ਕਿਰਨ ਦੀਦੀ ਜੋ ਆਹ ਵਾਲਾ ਡਿਜ਼ਾਈਨ ਕਰਵਾ ਲਿਆ ਸਿਲੈਕਟ, ਦੇਖ ਲਓ, ਬਸ ਇਵੇਂ ਦਾ ਆ।
नहीं सौ कितना कर
ਲੈ ਵੀ ਮਿੱਤਰੋ, ਆਹ ਕੰਟੈਕਟ ਨੰਬਰ ਤੁਹਾਡੇ ਹੀ ਆ ਦੋਵੇਂ?
हाँ जी, मेरा तो वही है दूजा
ਨਹੀਂ, ਚੁੱਕਦਾ ਕਿਹੜੇ ਜੀ ਤੁਸੀਂ?
ਜਿਹੜੇ ਉਹ ਮੇਰੇ ਵਾਲੇ ਸੂਟ ਨਾਲ ਚੁੰਨੀ ਸੀ ਵਾਈਟ ਖੜੀ ਸੀ।
ਅੱਛਾ, ਤੇ ਲੋਕੇਸ਼ਨ ਆ ਜੇ ਸਾਹਮਣੇ ਵੇਖ ਲਓ, ਸ਼ੇਰਾਂ ਵਾਲੇ ਦਰਵਾਜ਼ੇ ਦੇ ਲਾਗੇ ਜੇ ਬਸ ਲੋਕੇਸ਼ਨ। ਇਹ ਉਹ ਸਾਹਮਣੇ, ਕਿਹਦੇ ਸਾਹਮਣੇ?
ਐਨ ਆਰ I ਦੇ ਸਾਹਮਣੇ, ਐਨ ਆਰ I ਦੇ ਸਾਹਮਣੇ ਆ ਨੰਬਰ ਹੈ।
ਬਸ ਠੀਕ ਹੈ ਜੀ, ਲੱਗ ਗਈ ਸਮਝ। ਲੈ ਵੀ ਆਹ ਨੰਬਰ ਤੇ ਕਾਲ ਕਰ ਲਿਓ ਸਾਰੇ ਜਣੇ। ਚੱਕੋ, ਓਕੇ ਹੋ ਗਿਆ ਜੀ।
आप
ਸੰਦੀਪ ਨੇ ਆਪਣੇ ਸੂਟ ਨੂੰ ਕਲਰ ਕਰਵਾਉਣਾ ਵਾ ਤੇ ਉਹ ਦੇਖ ਰਹੀ ਵੀ ਇਹਦੇ ਨਾਲ ਦਾ ਕੋਈ ਕਲਰ ਹੋ ਜਾਊਗਾ ਇਹਦੇ ਵਿੱਚੋਂ ਕੋਈ ਡੀ ਆਹ ਡੀ ਪਸੰਦ ਕਰਨ ਕਲਰ ਕੀ ਆ। ਹਾਂਜੀ, ਪੀ ਲਓ, ਪੀ ਲਓ। ਇਹ ਕਿੱਦਾਂ ਪੀਣ?
आप यही सूट बना लो ना, पूरा डाई करा रहे हो।
ਕਿਰਨ ਦੀ ਦੇ ਸੂਟ ਦਾ ਪ੍ਰਾਈਸ ਤੁਹਾਨੂੰ ਮੈਂ ਦੱਸ ਦਵਾਂ ਵੀ ਉਹਨਾਂ ਦਾ ਸੂ- ਅਹ ਸੂਟ ਦਾ ਪ੍ਰਾਈਸ ਹੈਗਾ ਆ ਪੱਚੀ ਸੌ ਰੁਪਈਆ ਵਿੱਚ ਹੀ ਵਿਦ ਦੁਪੱਟਾ। ਦੁਪੱਟਾ ਥੋੜ੍ਹਾ ਵਧੀਆ ਵਾਲਾ ਆ, ਉਹ ਤੋਂ ਮਤਲਬ ਕਲਰ ਨਹੀਂ ਉਤਰਦਾ ਵੀ। ਤੇ ਬਾਕੀ ਤੁਸੀਂ ਸਲਵਾਰ ਤੇ ਕਮੀਜ਼ ਤੇ ਦੇਖ ਹੀ ਲਿਆ ਆ। ਹੁਣ ਆਪਾਂ ਆਏ ਆ ਨੋਬੀ ਦੀ ਦੁਕਾਨ ਤੇ, ਤੇ ਇੱਥੋਂ ਹੁਣ ਭਾਜੀ ਵਾਸਤੇ ਸੂਟ ਦੇਖ ਲਾਂਗੇ, ਪੈਂਟ ਕਮੀਜ਼। ਤੇ ਚੱਲੀਏ ਜੀ, ਚਲੋ।
ਚਲੋ, ਗਾਣੇ ਬਹੁਤ ਬੋਲਦੀ ਆ।
ਗਾਣੇ ਬੜੇ ਬੋਲਦੀ ਨਾ ਹੈ ਤੇ ਤੇ ਇਹ ਬੜਾ ਕਰਦੀ।
ਚਲੋ ਜੀ, ਚਲੋ ਕਹੋ। ਇਹ ਸਾਹਮਣੇ ਨੋਬੀ ਦੀ ਦੁਕਾਨ। ਚਲੋ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਇੱਧਰੋਂ ਆ ਜਾਣਾ। ਆਹ ਪਲਾਜੋ ਜਿਹਾ ਬਣਿਆ, ਇਹ ਚੀਜ਼ ਨਹੀਂ ਚਾਹੀਦੀ। ਸਿੰਪਲ। ਲਾਈਟ ਆਫ ਆ ਗਿਆ ਹੁਣ? ਨਹੀਂ, ਲਾਈਟ ਤੇ ਆਉਣ ਡਈ ਆ। ਭਾਜੀ ਕਿਤੇ ਗਏ ਆ ਘੁੰਮਣੀ? ਅੱਛਾ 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 ਅੱਛਾ, ਚਲੋ ਵਧੀਆ ਵਧੀਆ। ਕਲਰ ਮੰਮੀ, ਕਲਰ ਆ, ਕਲਰ ਕਿੱਦਾਂ ਦਾ ਚਾਹੀਦਾ? ਇਦਾਂ ਦਾ?
ਇਦਾਂ ਦੇ ਲੱਗਣਾ ਪੈ
ਹਾਂ ਆਹੋ, ਆਹ ਉੱਦਾਂ ਇੰਨਾ ਕੁ ਪਹੁੰਚਾ ਤਾਂ ਠੀਕ ਹੈ ਹਨਾ। ਆਹ ਠੀਕ ਵੈਸੇ ਜੀਨ ਹਨਾ। ਆਹ ਨੀਚੇ ਵਾਲੀ ਨਹੀਂ ਸਹੀ, ਆਹ ਜੀਨ ਥੋੜ੍ਹੀ ਠੀਕ ਲੱਗੀ ਆ। ਇਹਦਾ ਕੱਪੜਾ ਥੋੜ੍ਹਾ ਸੋਫਟ ਆ।
ਹੋਰ ਨਹੀਂ ਸ਼ੇਡ।
ਹੈਂ, ਆਹ ਠੀਕ ਹੈ ਵੈਸੇ, ਇਹਦਾ ਕੱਪੜਾ ਥੋੜ੍ਹਾ ਸੋਫਟ ਆ।
ਆਇਆ।
ਆਹ ਬੜਾ ਹਾਰਡ ਜਿਹਾ ਕੱਪੜਾ ਹਨਾ।
ਹੂੰ।
ਆਹ ਠੀਕ ਆ।
ਹੋਰ ਛੋਟਾ ਪਹੁੰਚਾ ਨਹੀਂ ਹੋਣਾ।
ਕਿੱਦਾਂ?
ਸੂਟ ਚਿੱਟੇ ਜਿਹੇ ਇਦਾਂ ਦੇ ਨਾ। ਹਾਂ ਯਾਰ,
ਹਾਂ।
ਆਹ ਆ ਜਾਣਾ ਹਨਾ।
ਚੱਕ ਲਾਂ। ਨਹੀਂ ਨਹੀਂ,
ਨਹੀਂ ਨਹੀਂ, ਅਜੇ ਸਾਈਜ਼ ਵਿਖਾਇਆ ਉਹਨੇ, ਐਲ ਸਾਈਜ਼ ਆ ਹੀ ਜਾਊਗਾ। ਹਾਂਜੀ ਹਾਂਜੀ।
ਐਲ ਐਲ ਜਾਂ
ਕਿੰਨਾ
ਕਿੱਥੇ ਪਈ ਹੋਈ ਆਹ?
ਐਕਸਲ।
ਸ਼ੀਸ਼ੇ 'ਚ ਵੇਖ ਪਹਿਲਾਂ ਆਪਣਾ ਆਪ- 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 ਆਪਣਾ ਮੁਖੜਾ ਵੇਖੋ, ਆਪਣਾ ਬੁੱਗਾ ਵੇਖੋ।
ਆ ਐਲ ਸਾਈਜ਼।
ਉਹ ਕੌਣ ਆ? ਹਰਗੁਣ ਕੌਣ ਆ? ਪੌੜੀਆਂ ਵਾਲੇ ਇੱਧਰ ਆ ਜਾਓ, ਇੱਧਰ, ਉੱਧਰ ਉੱਧਰ ਡਾਕਟਰ ਆ, ਉੱਧਰ ਡਾਕਟਰ ਹੀ ਇੰਜੈਕਸ਼ਨ ਲਾਊਗਾ।
ਮੈਨੂੰ ਹੁੰਦੇ ਆ ਪਸੰਦ ਆਈ।
ਆਹ ਬਹੁਤ ਸੋਹਣੀ ਵੈਸੇ, ਪਰ ਇਹ ਵੀ ਭਾਜੀ ਨੇ ਨਹੀਂ ਪਾਉਣੀ, ਮੈਨੂੰ ਪਤਾ ਨਾ।
ਨਹੀਂ ਨਹੀਂ, ਤੁਹਾਡੇ ਵਾਸਤੇ ਕਹਿੰਦੇ ਨਾ।
ਹੂੰ, ਭਾਜੀ ਨੇ ਨਹੀਂ ਪਾਉਣੀ, ਭਾਜੀ ਇਹੋ ਜਿਹੇ ਪਾਉਂਦੇ ਆ। ਆਹ ਕਿੱਡੀ ਸੋਹਣੀ ਹੈ ਯਾਰ।
ਹੂੰ
ਆਹ ਲੈ ਲਾ, ਆਹ ਬੜੀ ਸੋਹਣੀ ਹੈ ਨਾ। ਆਹ ਬਹੁਤ ਵਧੀਆ, ਡਬਲ ਪੋਕਟ ਪਾ ਲੈਣਗੇ ਨਾ।
ਹੂੰ। ਨਾਲੇ ਬਲੈਕ ਪੈਂਟ ਨਾਲ ਮੈਚ ਆ।
ਹਾਂ, ਆਹ ਦੇ ਦੇ ਯਾਰ, ਆਹ ਬਹੁਤ ਸੋਹਣੀ।
ਇਹ ਚ ਕਲਰ ਹੈਗੇ ਕਿ ਸੇਮ ਸੇਮ ਹੀ ਹੈ।
ਇਹਦੇ ਚ ਕਲਰ? ਹਾਂ, ਆਹ ਤਾਂ ਸੇਮ ਹੀ ਆ। ਆਹ ਕਿਹੜੀ ਆ? ਆਹ ਕਿਹੜੀ ਆ? ਆਹ ਵੇਖੋ ਭਲਾ, ਆਹ ਜਿਹੜੀ, ਆਹ ਵੀ ਸੋਹਣੀ।
ਇਹਦੇ ਚ ਹੈਗਾ ਵੈਸੇ ਐਕਸਲ ਹੈਗਾ।
ਕਿਹਦੇ 'ਚ?
ਇੱਕ ਆਹ ਵੀ, ਇੱਕ ਆਹ ਕਲਰ।
ਹੂੰ। ਆਹ ਸੋਹਣਾ ਲੱਗਣ ਡਿਆ। ਹੂੰ।
ਉਹ ਸੋਹਣੀ।
ਆ ਜਾਏਗੀ ਨਾ ਤੇਰੇ ਨਾਲ, ਇਹਦੇ ਨਾਲ ਭਾਰਾ ਹੋਣਾ।
ਹਾਂਜੀ ਹਾਂਜੀ ਹਾਂਜੀ। ਹੂੰ, ਸੂਟ ਲੈ ਲਿਆ ਵਾ ਆਪਾਂ ਹੁਣ। ਆਹ ਦੇਖੋ, ਆਹ ਵਾਲੀ ਕਮੀਜ਼ ਲਈ ਜਿਹੜੀ ਦੇਖਣ ਦੇ। ਚਲੋ ਓਕੇ ਜੀ, ਚੱਲੇ ਹੁਣ ਘਰੇ ਆਪਣੇ। ਤੇ ਚਲੋ, ਚਲਾਓਗੇ ਗੱਡੀ? ਚਲੋ ਚਲਾਓ, ਪੀ ਪੀ ਚਲਾ ਦੋ। ਉਹ ਬੱਲੇ, ਉਹ ਬੱਲੇ, ਪੁੱਤ ਚਲਾ ਲੈਂਦੇ ਨੀ ਮੇਰਾ ਰਾਜਾ। ਓਏ ਵੀ ਦਾਦਾ ਹੈ ਨੀ ਦੂਈ ਹੋਈ। ਕੀ ਆ ਵਾ ਦਾਦਾ? ਜਾ ਉਧਰ ਬਾਹਰ ਹੀ ਜਾ।
ਯਾਰ
ਆ ਗਏ ਆ ਘਰੇ ਆਪਾਂ ਹੁਣ।
ਹੈਗੇ ਅਜੇ ਵੀ ਪੰਜਾਹ ਦੇਣ ਨੂੰ ਦੇ ਸਕਦੇ ਭਾਵੇਂ ਮੈਂ ਕਿਹਾ।
ਆ ਨਹੀਂ, ਸਹੀ ਹੈ, ਕੋਈ ਗੱਲ ਨਹੀਂ, ਇੰਨੀ ਕੁ ਬਾਰਗਿੰਗ ਕਰਨੀ ਚਾਹੀਦੀ। ਬਾਰਗਿੰਗ ਕੀ ਕਹਿੰਦੇ ਹੁੰਦੇ ਆ? ਆ ਵੀ ਭਰਾਵਾ, ਉੱਥੇ ਕਹਿੰਦੀ ਪੈਸੇ ਦੇ। ਹਾਂ।
ਨਾਲੇ ਤੁਸੀਂ ਕਾਹਦੀ ਗੱਲੋਂ ਐ ਹੁੰਦੇ?
ਮੈਨੂੰ ਦੇ ਦਿਓ, ਮੈਨੂੰ ਮੈਨੂੰ ਦੇ ਦਿਓ।
ਪੈਸੇ ਉਹਦੇ ਭਾਈ ਨੂੰ ਸੂਟ ਵਾਲੇ ਨੂੰ ਪੈਸੇ ਦਿੱਤੇ, ਕਹਿੰਦੀ ਮੈਨੂੰ ਵੀ ਦੋ।
ਪਾੜਤੇ ਨੇ, ਪਾੜਤੇ ਪੈਸੇ
ਲੈ ਮੈਨੂੰ ਦੇ ਦੇ, ਮੈਨੂੰ ਦੇ ਦੇ, ਲੈ ਮੈਨੂੰ ਦੇ ਦੇ,
ਬੁਗਨੀ ਲਾਈ ਇਹਦੀ ਦਸ ਦਸ
ਪੈਸੇ
ਮੈਨੂੰ ਦੇ ਦੇ।
ਰੋਜ਼
ਪਾੜ ਪਾੜ ਨਾ ਦੇ ਕਿਤੇ।
ਉਹ ਪਾੜ ਦੇਣੇ ਨੇ ਓਏ।
ਮੈਂ ਤੇ
ਲੈ ਤੇ ਲੈਂਦੇ।
ਦੇਸ਼ ਨੂੰ ਦੇਸ਼ ਨੂੰ ਘਾਟਾ ਪੈ ਜਾਣਾ ਜੇ ਪਾੜਤੇ ਨੇ, ਦੇਸ਼ ਨੂੰ ਘਾਟਾ ਪੈ ਜਾਣਾ ਹੀ
ਪਾੜੀ ਨਹੀਂ ਦੋ ਚਿਪਸ ਦੇ ਪੈਸੇ।
ਮੈਂ ਕਿਹਾ ਵੀ ਬੁਗਨੀ ਲੈ ਆਈ ਹੈ, ਦਸ ਦਸ ਰੋਜ਼ ਲੈ ਤੇ ਲੈਂਦੀ ਆ।
ਆ। ਅਸੀਂ ਕਿਹੜੇ ਬੜਾ ਡਾਂਸ ਕਰਦਾ ਹੈ, ਮੇਰਾ ਮੁੰਡਾ ਡਾਂਸ ਕਰਦਾ, ਡਾਂਸ ਕਰਦਾ ਬੜੀ। ਉਹ ਦਾਦਾ ਨੂੰ ਕਰ ਕਰ ਦੋ ਬਾਜ।
ਸੂਟ
ਲੈ ਵੀ ਲੈਣ ਦਾ ਸੂਟ, ਚੁੰਨੀ ਅਜੇ ਰੰਗਾਉਣੀ ਆ।
ਅਜੇ ਚੁੰਨੀ ਰੰਗਾਉਣੀ।
ਆਹ ਵਾਲਾ ਕਲਰ ਲੈਂਦਾ
ਅੱਜ ਦੁਕਾਨਾਂ ਬੰਦ ਸੀ, ਨਹੀਂ ਤੇ ਚੁੰਨੀ ਵੀ ਰੰਗਾ ਲਿਆਉਣੀ ਸੀ। ਆਹ ਲਓ,
ਮੂੰਹ ਨਹੀਂ ਵੱਜਦਾ, ਦੇ ਦੇ, ਮੈਨੂੰ ਦੇ ਦੇ ਮੈਨੂੰ।
ਆ, ਵੇਖੋ ਠੀਕ ਆ।
ਬਹੁਤ ਵਧੀਆ,
ਕਿਰਨ ਜੋਗਾ ਲਿਆਂਦਾ ਇਹ ਸੂਟ,
ਬਹੁਤ ਵਧੀਆ,
ਆਹ ਸਲਵਾਰ ਤੇ
ਸੋਹਣਾ ਬਲਫਾਨੀ,
ਆਹ
ਬਹੁਤ ਸੋਹਣਾ।
ਹਨੀ ਭਾਜੀ ਦਾ ਵੀ ਲਿਆਂਦਾ ਯਾਰ।
ਕੀ ਆ
ਆਹ ਹਣੀ ਦੇ ਪਸੰਦ ਦਾ।
ਇਹਨੇ ਆਪਣਾ ਰੋਣਾ ਸ਼ੁਰੂ ਕਰ ਦੇਣਾ।
ਕੀ ਲੈਣਾ, ਕੀ ਲੈਣਾ ਮੈਂ ਚਲਾ ਦੇਵਾਂ ਮੈਂ। ਕੀ ਕੀ ਲੈਣਾ ਵਾ? ਬਿੱਲੀ ਕਿੱਥੇ ਆ? ਕਿੱਥੇ ਬਿੱਲੀ?
ਆਹ, ਠੀਕ ਹੈ ਕੀ ਆ ਨੀ ਰੋਣਾ ਪਾਤਾ।
ਭਲਾ ਖੋਲ ਕੇ ਵੇਖੋ ਕਮੀਜ਼। ਬੋਲੇ ਨੀ। ਕਮੀਜ਼ ਖੋਲ ਕੇ ਵੇਖੋ ਭਲਾ ਆ ਜਾਊਗੀ ਹਣੀ ਤੁਹਾਡੇ ਹਿਸਾਬ ਨਾਲ।
ਆ ਦੇਵਾਂ,
ਆ ਨਹੀਂ,
ਹੈਂ,
ਚੱਲ ਆ ਦੇਵਾਂ।
ਆ ਨਹੀਂ, ਉਹਦਾ ਟੈਟ ਹੀ ਹੋਊ,
ਆ ਜਾਣੀ।
ਆਓ ਆਓ, ਮੰਮਾ ਕੋ ਉਧਰ ਸਾਈਡ ਚੀਜੀ ਪਈ ਆ, ਉਹ ਫੜ ਕੇ ਲਿਆਓ ਚੀਜੀ।
ਆਹੋ, ਉਹ ਆਂਦਾ ਸੀ ਲਾ ਲਿਓ।
ਪਰ ਲਿਆ ਮੰਮਾ ਭੱਜ ਕੇ।
ਟੈਟ ਹੀ ਹੋਣੀ ਹੋਈ ਤੇ
ਆਹੋ,
ਚੇਂਜ ਹੋ ਜੂਗੀ ਯਾਰ, ਉਹ ਕਹਿੰਦੇ ਚੇਂਜ ਹੋ ਜੂਗੀ।
ਟੈਟ ਹੀ ਹੋਣੀ ਉਦਾਂ ਦੀ।
ਰੰਗ ਬੜਾ ਵਧੀਆ ਲੱਗਾ।
ਚਿਪਸ ਦੇ ਦੇ।
ਠੀਕ।
ਮੈਂ ਗੜੀ ਸਿਆਲ
ਉਹ ਵਿਚਾਰੀ ਕੋ ਬੋਲਿਆ ਨਹੀਂ ਜਾਂਦਾ, ਚਿਪਸ ਫਿਸ਼ ਫਿਸ਼ ਕਰੀ ਜਾਂਦੀ ਆ। ਦੇ ਦੋ ਉਹਨੂੰ ਚਿਪਸ।
ਓਏ,
ਕਿੱਡੀ ਖੁਸ਼ ਹੋਈ ਆ।
ਉਹ ਨਾ ਢੋ ਦੇ ਵਿੱਚ ਡੈਡੀ ਲੁਕਾ ਕੇ ਰੱਖਦੇ ਨਾ ਚੀਜੀ, ਤੇ ਉਹ ਉਹਨੇ ਨਾ ਢੋ ਹੁਣ ਵੇਖੀ ਢੋ ਢੋ ਵੇਖੀ ਫੋਲਦੀ ਹੁਣ।
ਇੱਥੇ ਸੌਂ ਖਲੋਤਾ ਮੈਂ ਲਿਆਵਾਂ ਅੱਖਾਂ ਮੀਟ ਪਈ ਉੱਠ ਕੇ ਅੱਖਾਂ ਮੀਟ ਏਦਾਂ ਨਹੀਂ, ਏਦਾਂ ਮੀਟ ਏਦਾਂ।
ਆਪਣੇ ਕਹਿੰਦੇ ਆ ਵੀ ਇੱਥੇ ਕਰਾਫਟ ਬਾਜ਼ਾਰ ਲੱਗਾ ਹੈ ਤੇ ਕੋਈ ਫਿਸ਼ ਵਾਲਾ ਪਤਾ ਨਹੀਂ ਕੀ ਫਿਸ਼ ਜਿਹੀਆਂ ਦਿਖਾਉਂਦੇ ਜਿਹੜੀਆਂ ਮੈਂ ਅੰਮ੍ਰਿਤਸਰ ਦੇਖ ਕੇ ਆਇਆ ਹੈ ਨਹੀਂ ਕੱਖ ਵੀ ਐਵੇਂ ਖੇ- ਉਹ ਫਿਸ਼ ਵਾਲਾ ਤੇ ਵੇਖਣ ਜਾਣਾ ਨਹੀਂ। ਜੇ ਗਏ ਤੇ ਕਰਾਫਟ ਬਾਜ਼ਾਰ ਜ਼ਰੂਰ ਦੇਖਣ ਜਾਵਾਂਗੇ ਇੱਕ ਅੱਧੇ ਦਿਨ ਤੱਕ, ਦੇਖੋ ਕਦੋਂ ਜਾਂਦੇ ਆ। ਹਾਂਜੀ, ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਰੱਖੜੀ ਦੀਆਂ ਸਾਰੇ ਜਣਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਮਹਾਰਾਜ ਕਿਰਪਾ ਕਰੇ ਸਾਰਿਆਂ ਦੀ ਵਧੀਆ ਵਧੀਆ ਲੰਘੇ ਵੀ। ਤੇ ਬਾਏ ਬਾਏ, ਸਤਿ ਸ਼੍ਰੀ ਅਕਾਲ।